ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਾਡੇ ਚੈਨਲ ਤੇ ਤੁਹਾਡਾ ਸਵਾਗਤ। ਟਾਈਮ ਜੀ ਸਵੇਰ ਦਾ, ਆਪਾਂ ਲੱਗੇ ਬਣਾਉਣ ਪ੍ਰਸ਼ਾਦੇ, ਆਲੂ ਵਾਲੇ ਪਰੌਂਠੇ। ਤੇ ਆਹ ਆਲੂ ਆਵੇ ਮੈਸ਼ ਕਰਕੇ, ਇਹਦੇ ਵਿੱਚ ਜੀਰਾ, ਜਵੈਣ, ਸੁੰਢ, ਹਰੀ ਮਿਰਚ, ਧਨੀਆ, ਸਭ ਲੂਣ ਮਸਾਲਾ ਦਿੱਤਾ ਪਾ। ਤੇ ਇੱਧਰ ਆਪਾਂ ਕਰ ਲਈ ਪਰੌਂਠਿਆਂ ਦੀ ਤਿਆਰੀ। ਇੱਧਰ ਆਟਾ। ਤੇ ਆਵੇ ਹੁਣ ਆਪਾਂ ਲਾਈਏ ਗਰਮ ਗਰਮ ਪਰੌਂਠੇ ਤੇ ਮੱਖਣ ਰੱਖ ਕੇ ਖਾਈਏ। ਤੇ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ, ਜਿਹੜੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਹੜੀਆਂ ਪਹਿਲੀਆਂ ਭੈਣਾਂ ਨਾਲ ਜੁੜੀਆਂ, ਸੋਹਣੇ ਸੋਹਣੇ ਕਮੈਂਟ ਕਰੋ, ਸਾਥ ਤੇ ਸਪੋਰਟ ਦਿਓ ਤੇ ਸਾਥ ਆਪਣਾ ਇੱਦਾਂ ਹੀ ਬਣਾਈ ਰੱਖਿਓ। ਤੇ ਚਲੋ ਜੀ, ਆਪਾਂ ਮੁੜ ਕੇ ਬਣਾਈਏ ਪਰੌਂਠੇ। ਸ਼ੇਅਰ ਵੀ ਕਰਿਓ, ਲਾਈਕ ਵੀ ਕਰਿਓ। ਸੇਕ ਜਰਮਾਨੇ। ਲਓ ਜੀ, ਆਪਾਂ ਕਰੀਏ ਸ਼ੁਰੂ ਪਰੌਂਠੇ। ਉਹ ਲਾਲ ਜਿਹਾ ਡੱਬਾ ਪਤਾ ਨੀ ਕਿੱਥੇ? ਅੱਛਾ, ਉਹੋ ਹੀ ਜਿਹਦੇ 'ਚ ਗਜਰੇਲਾ ਪਾ ਕੇ ਰੱਖਿਆ। ਠੀਕ ਆ। ਧੁੱਪ ਲੱਗ ਜਾਣ ਲੱਗੀ ਜੇ, ਸੂਰਜ ਜਿਹਾ ਨਿਕਲਿਆ। ਆਖਿਆ ਮੈਂ ਤੇ। ਮੈਂ ਕਿਹਾ ਫੇਰ ਬਣਾ ਲਾਂਗੇ, ਕਰਮਾਂ 'ਚ ਹੋਇਆ ਤੇ। ਤੁਸੀਂ ਕੁਛ ਨਹੀਂ ਖਾਣਾ ਹੁਣ ਐਤਕੀਂ। ਵਾਹਿਗੁਰੂ। ਲਓ ਜੀ, ਬਣਾਈਏ ਪਰੌਂਠੇ। ਬਹੁਤ ਠੰਡ ਵਾ, ਬਾਹਰ ਦਿਨ ਲੱਗਣ ਦੀ ਕੋਈ ਉਮੀਦ ਨਹੀਂ। ਬੱਤੀ ਵੀ ਚਲੀ ਗਈ ਆ, ਕੱਲ੍ਹ ਵੀ ਬੱਤੀ ਚਲੀ ਗਈ, ਅੱਜ ਵੀ ਬੱਤੀ ਚਲੀ ਗਈ। ਤੇ ਬਹੁਤ ਖਰਾਬ ਕਰਦੀ ਆ।
ਸਤਿਨਾਮ। ਜਾ ਵੀ ਚਾਹ ਨਾਲ ਖਾਣੇ ਆ ਕਿ ਜਾਂ ਮੱਖਣੀ ਰੱਖ ਕੇ ਖਾ ਲੈਣੇ ਆ? ਡੈਡੀ ਨੂੰ ਵੀ ਰਹਿਣ ਦੇ, ਉਹਨੂੰ ਮਲਾਈ ਦੇ ਦਾਂਗੇ ਮਾਸਾ। ਇੰਨੀ ਕਿਹੜੀ ਚਾਹ ਚੰਗੀ ਦੋ। ਸਾਰਿਆਂ ਉਦਾਂ ਦੀਆਂ ਖਾ ਲੈਣੀਆਂ, ਮੱਖਣੀ ਨਾਲ ਸਵਾਦ ਲੱਗਦੇ ਆ। ਜਦੋਂ ਨਹੀਂ ਉਦੋਂ ਤੇ ਨਹੀਂ। ਆਹੋ, ਬੱਦਲ ਬੱਦਲ ਆਉਂਦੇ ਆ। ਵਾਹਿਗੁਰੂ, ਵਾਹਿਗੁਰੂ। ਬਾਬੇ ਅਨਾਊਂਸਮੈਂਟ ਕਰਦੇ ਫਿਰਦੇ, ਪ੍ਰੋਗਰਾਮ ਦਰਬਾਰ ਸਾਹਿਬ 1 ਤਰੀਕ ਨੂੰ ਨਵੇਂ ਸਾਲ ਵਾਲੇ ਦਿਨ ਤੇ 2 ਨੂੰ ਵੀਰਵਾਰ ਤੇ ਸ਼ੁੱਕਰਵਾਰ। ਦਸਵੇਂ ਪਾਤਸ਼ਾਹ ਮਹਾਰਾਜ ਜੀ ਦਾ ਕਰਕੇ, ਵੀਰਵਾਰ ਤੇ ਨਵੇਂ ਸਾਲ ਦਾ ਕਰਕੇ ਦਰਬਾਰ ਸਾਹਿਬ। ਕੋਈ ਨਹੀਂ ਲੈ ਸਕਦਾ ਥਾਂ ਜੱਗ ਤੇ ਮਾਂ ਦੀ। ਮਾਂ ਮਾਂ ਹੀ ਆ, ਮਾਂ ਤੋਂ ਬਿਨਾਂ ਕੋਈ ਨਹੀਂ। ਧੀ ਦੁੱਖ 'ਚ ਹੋਵੇ, ਮਾਂ ਫਿਰ ਵੀ ਦੁੱਖ ਸੁੱਖ ਸੁਣਦੀ। ਸੁੱਖ 'ਚ ਹੋਵੇ ਤਾਂ ਵੀ, ਮਾਂ ਤੋਂ ਬਿਨਾਂ ਕੋਈ ਨਹੀਂ। ਮਾਂ ਬੜੀ ਚੀਜ਼ ਰੱਬ ਨੇ ਬਣਾਈ। ਜਿੱਥੇ ਮਾਂ ਆਪ ਪਹੁੰਚਦੀ, ਉੱਥੇ ਆਪ, ਜਿੱਥੇ ਨਾ ਪਹੁੰਚ ਸਕੇ, ਉੱਥੇ ਫਿਰ ਬੱਚਿਆਂ ਦੀਆਂ ਅਰਦਾਸਾਂ ਕਰਦੀ ਮਾਂ। ਵਾਹਿਗੁਰੂ, ਵਾਹਿਗੁਰੂ। ਲਓ ਜੀ, ਆਲੂ ਵਾਲੇ ਪਰੌਂਠੇ। ਬਾਬਾ ਪੜ੍ਹਨ ਡਿਆ, ਬੀਬੀ ਭਾਨੀ ਸੁਖਮਨੀ ਸਾਹਿਬ ਕਰਾਇਆ ਕਿਸੇ ਨੇ। ਕੋਈ ਨਹੀਂ ਲੈ ਸਕਦਾ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਜਦੋਂ ਆਪਾਂ ਦੂਜੇ ਆਲੂ ਪਾਉਣੇ ਨਾ, ਉਦੋਂ ਪਰੌਂਠੇ ਜਿਹੜੇ ਪਾੜਦੇ, ਖਰਾਬ ਹੁੰਦੇ ਆ। ਜਿਹੜੇ ਅੱਜ ਕੱਲ੍ਹ ਵਾਲੇ ਆਲੂ, ਇਹ ਤੇ ਵਧੀਆ ਹੀ ਰਹਿੰਦੇ ਇਹਨਾਂ ਨਾਲ ਪਰੌਂਠੇ। ਭਾਈ ਨਹੀਂ ਆਇਆ ਕੋਈ ਸਾਗ ਵਾਲਾ, ਮੈਂ ਤੇ ਸਾਗ ਲੈਣਾ ਸੀ ਅੱਜ। ਜੇ ਨਾ ਆਊ ਤੇ ਫਿਰ ਗਾਜਰਾਂ ਪਈਆਂ ਵਾ, ਗਾਜਰਾਂ ਚੀਰ ਕੇ ਗਾਜਰਾਂ ਮਟਰ ਆਲੂ ਬਣਾ ਲਾਂਗੇ। ਜੇ ਤੇ ਭਾਈ ਆ ਗਿਆ, ਸਾਗ ਲੈ ਲਾਂਗੇ, ਕਿਉਂਕਿ ਅੱਜ ਲਾਈਟ ਵੀ ਨਹੀਂ ਆਉਣ ਡਈ, ਕੱਪੜੇ ਵੀ ਨਹੀਂ ਧੁੱਪਣੇ, ਲਾਈਟ ਚਲੇ ਗਈ ਵੇਲੇ ਨਾਲ ਹੀ। ਕਿਤੇ ਤਾਰਾਂ ਤੂਰਾਂ ਸ਼ਹਿਰ 'ਚ ਪਾਉਣ ਡਿਆ ਕਿਤੇ ਨਾ ਕਿਤੇ, ਉਹਦਾ ਕਰਕੇ ਲਾਈਟ ਵੇਲੇ ਨਾਲ ਬੰਦ ਕਰਤੀ ਉਹਨਾਂ। ਕੱਲ੍ਹ ਵੀ ਨਹੀਂ ਸੀ ਆਉਂਦੀ, ਕੱਲ੍ਹ ਵੀ ਜੂੰ 11 ਵਜੇ ਦੀ ਗਈ, ਅੱਜ 10 ਵਜੇ ਬੰਦ ਕਰਤੀ ਉਹਨਾਂ। ਖੁਰਚਣੇ ਜਿਹੇ ਨਾਲ ਨਹੀਂ, ਹੱਥ ਨਾਲ ਹੀ ਵਧੀਆ ਵਾ, ਕਿੰਨਾ ਖਲਾਰਾ ਜਿਹਾ ਖਿਲਰਿਆ ਜਾਂਦਾ। ਜਿੱਦਾਂ ਹੱਥ ਤੇ ਮਕਈ ਦੀ ਰੋਟੀ ਪਕਾਉਣ ਨੂੰ ਉਹ ਵਧੀਆ ਵਾ। ਤੇ ਜਦੋਂ ਆਪਾਂ ਇੱਦਾਂ ਲੀੜਾ ਵਿਛਾ ਕੇ ਮਲ ਮਲ ਕੇ ਸਲੈਬ ਸਲੂਬ ਤੇ ਜਾਂ ਚਕਲੇ ਤੇ ਪਕਾਉਣੇ, ਖਲਾਰ ਖਾਨਾ ਜਿਹਾ। ਬਾਕੀ ਤਰਸੇਵਾਂ ਨਹੀਂ ਚਾਹੀਦਾ। ਚਲੋ, ਜਿੱਦਾਂ ਵੀ ਕਿਸੇ ਨੇ ਪਕਾਉਣੀ, ਪਕਾ ਕੇ ਖਾ ਲੇ। ਕਿਸੇ ਦੇ ਹੱਥਾਂ ਵੱਲ ਤਾਂ ਨਹੀਂ ਵੇਖਣਾ ਪੈਂਦਾ, ਮਾੜੀ ਚੰਗੀ ਜਿੱਦਾਂ ਦੀ ਪੱਕਦੀ ਪਕਾਓ ਤੇ ਖਾਓ। ਆਪਣੇ ਹੱਥਾਂ ਦਾ ਬਣਿਆ ਜਿਹੜਾ ਸਭ ਕੁਝ ਵਧੀਆ। ਲੱਥ ਗਏ ਆ ਪਰੌਂਠੇ, ਬਣ ਗਏ ਆ। ਲਿਆਓ ਮੱਖਣੀ, ਲਿਆਓ ਮਲਾਈ ਜੀ, ਸਗਲਾ ਫੜ ਕੇ। ਜਿਹੜੇ ਖਾਣੇ ਇੱਕ ਇੱਕ ਅੱਧਾ ਅੱਧਾ ਖਾ ਕੇ ਗਰਮ ਗਰਮ ਪਾਸੇ ਹੋ ਤੇ। ਆਹ ਨਿੱਕੀ ਜਿਹੀ ਕੌਲੀ ਲਓ, ਚਮਚਾ ਲਓ। ਮੱਖਣੀ ਵੀ ਲਿਆਂਦੀ ਆ?
ਆਹੋ, ਮੱਖਣੀ।
ਮੈਂ ਵੇਹਨੀ ਆ ਨਾ ਇਹਨੂੰ। ਅਜੇ ਮੈਂ ਬਿਜ਼ੀ ਆ, ਅਜੇ ਮੈਂ ਵੇਖ ਨਹੀਂ ਸਕਦੀ। ਆਹੋ, ਤੇ ਜੇ ਤੇ ਭਾਈ ਆ ਗਿਆ ਤੇ ਸਾਗ ਲੈ ਲਗੇ, ਨਾ ਆਇਆ ਤੇ ਫਿਰ ਤੇ ਗਾਜਰਾਂ ਮਟਰ ਬਣਾਓ ਤੇ ਖਾਓ ਫਿਰ। ਚਲੋ ਜੀ, ਫਿਰ ਮੈਂ ਬੱਤੀ ਨਹੀਂ ਗੀ ਆਉਣੀ, ਫਿਰ ਆ ਮੈਂ ਭਾਂਡੇ ਥਾਂ ਮਾਂਜ ਕੇ, ਲਸਣ ਗੰਢਾ ਛਿੱਲ ਕੇ, ਚੀਰ ਕੇ। ਕੋਈ ਨਹੀਂ ਲੈ ਸਕਦਾ। ਰੱਖੋ। ਦੋ ਰੱਖਦਾਂ।
ਆਹੋ।
ਤੇ ਨਾ।
ਲਓ ਜੀ, ਤੁਸੀਂ ਵੀ ਖਾਓ ਜੀ, ਨਾਲ ਮਲਾਈ, ਨਾਲ ਮੱਖਣ, ਨਾਲ ਆਲੂ ਵਾਲੇ ਪਰੌਂਠੇ। ਦੱਸਿਓ ਤੁਹਾਨੂੰ ਕਿੱਦਾਂ ਦੇ ਲੱਗੇ। ਤੇ ਲਓ ਜੀ, ਛਕੋ ਜੀ, ਛਕਾਓ ਜੀ। ਫੜ ਲਓ, ਪਾਣੀ ਭਰ ਲੈਣਾ ਸੀ।
ਪਾਣੀ ਮੁੜ ਕੇ।
ਸੂਰਜ ਦਾ ਜ਼ੋਰ ਨਹੀਂ ਪੈਂਦਾ ਓਦਾਂ।
ਬੱਦਲ ਆ ਨਾ।
ਹਾਂ।
ਜਦੋਂ ਬੱਦਲ ਪਾਸੇ ਹੁੰਦਾ ਉਦੋਂ।
ਆਹ। ਹੁਣ ਉਹਨੇ ਰੋਟੀ ਖਾ ਲਈ ਆ, ਉਹਦੀ ਰੋਟੀ ਨਾ ਪਕਾਵਾਂ?
ਕਿਹਦੀ?
ਸ਼ਹਿਰੀ ਦੀ।
ਆਹੋ। ਇਹਨੇ ਰੋਟੀ ਨਾਲ ਦੁੱਧ ਪਾ ਲਿਆ ਕੱਲਾ।
ਉਹਦਾ ਲਾਹ ਲੈਨੇ ਆ ਨਿੱਕੀ ਜਿਹੀ।
ਲਾਹ ਲਾ, ਉਹਦਾ ਨਿੱਕੀ ਜਿਹੀ ਪਾ ਲਈ।
ਅੱਧੀ ਪਾ ਦਾਂਗੇ ਨਾ ਇਹਨੂੰ, ਅੱਧੀ ਕੁ ਖਾ ਲੈਣੀ ਇਹਨੇ। ਇਹ ਨਖਰੇ ਬੜੇ ਕਰਦੀ ਆ।
ਰਾਤ ਰੋਟੀ ਉਦਾਂ ਪਈ ਰਹੀ।
ਨਹੀਂ, ਇਹ ਮੈਂ ਵੇਖਿਆ ਸੀ 11 ਕੁ ਵਜੇ, 10:30 ਮੈਂ ਆਈ ਫਿਲਮ ਵੇਖ ਕੇ, ਤੇ ਉਦੋਂ ਜਦੋਂ ਇਹ ਇੱਕ ਵਾਰੀ ਖਾਣ ਡਈ ਸੀ ਰੋਟੀ, ਜਾਂਦੇ ਨੇ ਦੁੱਧ ਪੀ ਲਿਆ ਵਾ।
ਨਹੀਂ, ਜਦੋਂ ਇਹਨੂੰ ਪਤਾ ਲੱਗਦਾ ਉਦੋਂ ਮਾੜਾ ਉੱਠ ਪੈਂਦੀ, ਮੁੜ ਕੇ ਫੇਰ ਉੱਠ ਜਾਂਦੀ।
ਫੜ ਰੋਟੀ, ਦੁੱਧ। ਹਾਂਜੀ। ਫੜ ਪਲੇਟ। ਵੇਖ ਲਿਆ ਮੈਂ ਤੈਨੂੰ, ਤੁਮ ਹੱਸ ਰਹੀ ਹੋ ਮੈਨੂੰ ਪਿੱਛੇ ਸੇ ਵੇਖ ਕੇ।
ਇਹ ਕੀ ਆ?
ਇਹ ਪਰੌਂਠਾ ਆ, ਮਲਾਈ ਤੇ ਆ। ਹੁਣ ਆਪਣੇ ਹਿਸਾਬ ਨਾਲ ਪਾਓ ਤੇ ਖਾਓ, ਤੇ ਮੈਨੂੰ ਕੀ ਪਤਾ ਕਿੰਨਾ ਕੁ ਹਿਸਾਬ ਕਿਤਾਬ ਕਿਸੇ ਦਾ ਖਾਣ ਪੀਣ ਦਾ। ਮਕਈ ਦੇ ਆਟੇ ਦੇ ਵਿੱਚ ਮੂਲੀ ਪੀਲੀ ਕਸ਼ ਕਰਕੇ, ਥੋੜ੍ਹੀ ਜਿਹੀ ਮੇਥੀ ਪਾ ਕੇ। ਗੁੱਡੋ।
ਲਓ ਜੀ, ਇਧਰ ਆਪਣੇ ਬਣ ਡਏ ਪਰੌਂਠੇ, ਮੈਂ ਬਣਾ ਲਾਂ ਪਰੌਂਠੇ ਤੇ ਬਸ ਦੋ ਪਰੌਂਠੇ ਰਹਿ ਗਏ ਹੋਰ, ਬਣਾ ਕੇ ਵਿਹਲੇ। ਆ ਲਓ ਜੀ, ਵੇਖੋ ਜੀ, ਤੁਸੀਂ ਵੀ ਖਾਓ, ਦੱਸਿਓ ਤੁਹਾਨੂੰ ਆਲੂ ਵਾਲੇ ਪਰੌਂਠੇ ਕਿੱਦਾਂ ਦੇ ਲੱਗੇ ਮਲਾਈ ਮੱਖਣ ਦੇ ਨਾਲ। ਚਲੋ ਜੀ, ਸਤਿ ਸ੍ਰੀ ਅਕਾਲ, ਜਿਉਂਦੇ ਵਸਦੇ ਰਹੋ।